ਸਤਿ ਸ਼੍ਰੀ ਅਕਾਲ ਜੀ। ਤਾਂ ਆਓ ਫਿਰ ਅੱਜ ਤੁਹਾਡੇ ਕੋਲ ਲੈ ਕੇ ਆਏ ਹਾਂ ਭਾਰਤੀ ਗਣਨਾ, ਭਾਰਤ ਦੀਆਂ ਗਿਣਤੀਆਂ ਮਿਣਤੀਆਂ ਕਿਸ ਤਰੀਕੇ ਦੇ ਨਾਲ ਕੀਤੀਆਂ ਜਾਂਦੀਆਂ। ਇਹ ਛੋਟੇ ਬੱਚਿਆਂ ਨੂੰ ਵੀ ਤੇ ਵੱਡਿਆਂ ਨੂੰ ਵੀ, ਸਾਰਿਆਂ ਨੂੰ ਇਸ ਗੱਲ ਦਾ ਬੜਾ ਲਾਭ ਹੋਣ ਵਾਲਾ ਹੈ। ਕਿਉਂ? ਕਿਉਂਕਿ ਇਹ ਪ੍ਰਸ਼ਨ ਆਮ ਹੀ ਪੁੱਛ ਲਿਆ ਜਾਂਦਾ। ਤਾਂ ਉਸ ਦੇ ਵਿੱਚ ਕੀ ਹੈ ਵੀ ਇਸ ਗਿਣਤੀਆਂ ਮਿਣਤੀਆਂ ਦੇ ਵਿੱਚ ਤੁਸੀਂ ਦੇਖੋਗੇ ਵੀ ਕਿੱਥੇ ਤੱਕ ਜਾ ਰਹੀਆਂ। ਆਪਾਂ ਇਸ ਦੀ ਵਿਚਾਰ ਕਰਾਂਗੇ। ਏਕੇ ਦੇ ਨਾਲ ਅਗਰ ਇੱਕ ਜ਼ੀਰੋ ਲੱਗ ਗਈ ਤਾਂ ਇਹ ਦਸ ਆਉਂਦਾ, ਦੋ ਲੱਗੀਆਂ ਸੌ ਹੋ ਗਿਆ, ਤਿੰਨ ਲੱਗੀਆਂ ਹਜ਼ਾਰ ਹੋ ਗਿਆ, ਚਾਰ ਲੱਗੀਆਂ ਦਸ ਹਜ਼ਾਰ ਹੋ ਗਿਆ। ਇੱਕ ਲੱਖ ਕਦੋਂ ਹੁੰਦਾ? ਜਦੋਂ ਇਹਦੇ ਨਾਲ ਪੰਜ ਜ਼ੀਰੋਆਂ ਲੱਗ ਜਾਂਦੀਆਂ। ਤਾਂ ਅਕਸਰ ਇਹ ਪ੍ਰਸ਼ਨ ਆ ਜਾਂਦਾ ਵੀ ਇੱਕ ਲੱਖ ਦੇ ਵਿੱਚ ਕਿੰਨੀਆਂ ਜ਼ੀਰੋਆਂ ਹੁੰਦੀਆਂ, ਤਾਂ ਬੱਚਾ ਯਾਦ ਰੱਖ ਸਕਦਾ ਵੀ ਪੰਜ ਜ਼ੀਰੋਆਂ ਹੁੰਦੀਆਂ ਨੇ। ਤਾਂ ਦਸ ਲੱਖ ਤੁਹਾਡਾ ਜਿਹੜਾ ਇਹ ਮਿਲੀਅਨ ਬਣ ਜਾਂਦਾ ਇਸ ਨੂੰ। ਉਹ ਵੀ ਇੰਟਰਨੈਸ਼ਨਲ ਸਿਸਟਮ ਦੀਆਂ ਵੀ ਆਪਾਂ ਗੱਲਾਂ ਕਰਾਂਗੇ, ਅੱਜ ਅਸੀਂ ਸਿਰਫ ਭਾਰਤੀ ਸਿਸਟਮ ਦੀਆਂ ਗੱਲਾਂ ਕਰਾਂਗੇ ਵੀ ਇਸ 'ਚ ਗਣਨਾ, ਗਿਣਤੀਆਂ ਮਿਣਤੀਆਂ ਕਿਸ ਤਰ੍ਹਾਂ ਕੀਤੀਆਂ ਜਾਂਦੀਆਂ। ਦਸ ਲੱਖ ਦੇ ਵਿੱਚ ਸਾਡੇ ਕੋਲ ਛੇ ਜ਼ੀਰੋਆਂ ਆ ਗਈਆਂ। ਤੇ ਹੁਣ ਇਹ ਚੱਲਦਾ ਚੱਲਦਾ ਸਿਸਟਮ ਹੈ ਜਿਹੜਾ ਕਰੋੜ, ਦਸ ਕਰੋੜ, ਅਰਬ, ਦਸ ਅਰਬ, ਖਰਬ, ਦਸ ਖਰਬ, ਨੀਲ, ਦਸ ਨੀਲ, ਪਦਮ। ਫਿਰ ਇੱਥੇ ਦਸ ਪਦਮ ਨਹੀਂ ਆਂਦਾ, ਮਹਾਪਦਮ ਆ ਜਾਂਦਾ। ਸੰਖ, ਮਹਾਸੰਖ, ਅੰਤਿਆ, ਮਹਾ ਅੰਤਿਆ, ਮੱਧਿਆ, ਮਹਾਮੱਧਿਆ, ਪਾਰਧ, ਮਹਾਪਾਰਧ, ਧੂਨ, ਮਹਾਧੂਨ, ਅਸ਼ੋਨੀ, ਮਹਾ ਅਸ਼ੋਨੀ। ਜਿਵੇਂ ਉੱਥੇ ਮਹਾਭਾਰਤ ਦੇ ਯੁੱਧ ਚ ਆਂਦਾ ਅਸ਼ੋਨੀ, ਇੰਨੇ ਅਸ਼ੋਨੀ ਸੈਨਾ ਸੀ। ਤਾਂ ਇਹ ਸਾਰੀਆਂ ਜਦੋਂ ਜ਼ੀਰੋਆਂ ਆਪਾਂ ਦੇਖਦੇ ਆ ਨਾ, ਤਾਂ ਮਹਾ ਅਸ਼ੋਨੀ ਦੇ ਵਿੱਚ ਅਠਾਈ ਜ਼ੀਰੋਆਂ ਲੱਗਦੀਆਂ ਏਕੇ ਦੇ ਨਾਲ। ਤੁਸੀਂ ਹੁਣ ਅੰਦਾਜ਼ਾ ਲਾ ਲਓ ਵੀ ਇੱਕ ਤੋਂ ਸ਼ੁਰੂ ਕਰਕੇ ਇਹ ਅਸੀਂ ਅਠਾਈ ਜ਼ੀਰੋਆਂ ਤੱਕ ਪਹੁੰਚੇ ਆ, ਏਕੇ ਦੇ ਨਾਲ ਅਠਾਈ ਜ਼ੀਰੋਆਂ, ਤੇ ਦਸ ਦੀ ਸ਼ਕਤੀ ਅਠਾਈ ਇਹਨੂੰ ਸਾਇੰਟੀਫਿਕ ਸਿਸਟਮ 'ਚ ਕਹਿ ਦਿੰਦੇ ਆ ਅਸੀਂ। ਤਾਂ ਇਹ ਸਾਰਾ ਸਾਨੂੰ ਇਸ ਚੀਜ਼ ਦਾ ਗਿਆਨ ਹੋਣਾ ਚਾਹੀਦਾ ਵੀ ਬੱਚੇ ਅੱਜ ਕੱਲ੍ਹ ਕੀ ਕਰਦੇ ਆ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਕਰੋੜ, ਦਸ ਕਰੋੜ, ਬਸ ਇਸ ਤੋਂ ਅੱਗੇ ਨਹੀਂ ਪਤਾ ਹੁੰਦਾ। ਤਾਂ ਉਸ ਤੋਂ ਅੱਗੇ ਸਾਡੇ ਕੋਲ ਅਰਬ, ਦਸ ਅਰਬ, ਖਰਬ, ਦਸ ਖਰਬ, ਨੀਲ, ਦਸ ਨੀਲ, ਪਦਮ, ਮਹਾਪਦਮ, ਸ਼ੰਖ, ਮਹਾਸ਼ੰਖ, ਇਸ ਤਰ੍ਹਾਂ ਹੀ ਚੱਲੀ ਜਾਣਾ। ਤੇ ਅਸ਼ੋਨੀ ਤੱਕ ਤਾਂ ਘੱਟੋ ਘੱਟ ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਹੋਣਾ ਚਾਹੀਦਾ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।